ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਭਿੰਡਰ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ ਆ, ਅੱਜ ਫੇਰ ਪਹੁੰਚੇ ਆ, ਸੋਨੀ ਵੀਰ ਕੋਲ ਪਹੁੰਚੇ ਆ ਤੇ ਦੋ ਵੈੜਾਂ ਦਿਖਾਵਾਂਗੇ, ਦੋਵੇਂ ਤੋਕੜਾਂ ਜੀ, ਚੰਗੇ ਰਿਕਾਰਡ ਆ। ਤੇ ਸੋਨੀ ਵੀਰ ਆਪ ਹੈ ਨਹੀਂ ਘਰ ਤੇ ਆਪਾਂ ਹੀ ਡਿਟੇਲ ਦੇਣੀ ਆ। ਵੀਰ ਗਿਆ ਟਰੈਕਟਰ ਲੈਣ, ਦੋ ਹਜ਼ਾਰ ਸੱਤ ਮਾਡਲ ਮਹਿੰਦਰਾ ਪੰਜ ਸੌ ਪਝੱਤਰ ਵੀਰ ਨੇ ਟਰੈਕਟਰ ਖਰੀਦਿਆ, ਉਹ ਵੀ ਸੇਲ ਕਰਨਾ, ਉਹਦੀ ਵੀਡੀਓ ਵੀ ਚੜੂਗੀ। ਪਹਿਲਾਂ ਆਪਾਂ ਅੱਜ ਤੁਹਾਨੂੰ ਦੋ ਵੈੜਾਂ ਦਿਖਾਵਾਂਗੇ ਚੰਗੇ ਰਿਕਾਰਡ ਵਾਲੀਆਂ। ਫੋਨ ਨੰਬਰ ਕਰ ਲਓ ਨੋਟ, ਅਠਾਨਵੇਂ ਇੱਕ ਛਪੰਜਾ ਸੰਤਾਲੀ ਸੱਤ ਸਤਾਸੀ। ਨਾਮ ਸੋਨੀ, ਪਿੰਡ ਭਿੰਡਰ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਜੀ। ਤੇ ਆਪਾਂ ਤੁਹਾਨੂੰ ਦੱਸਾਂਗੇ, ਜਾਣਕਾਰੀ ਖੁਦ ਹੀ ਦੇਵਾਂਗੇ। ਆ ਪਹਿਲੇ ਨੰਬਰ ਤੇ ਜਿਹੜੀ ਤੁਸੀਂ ਦੇਖ ਰਹੇ ਹੋ ਕਾਲੀ ਡੱਬੀ ਵੈੜ, ਆਹ ਵੇਖੋ, ਫੇਸ ਕੁਆਲਿਟੀ ਵੀ ਚੈੱਕ ਕਰ ਲਓ, ਤੋਰ ਕੇ ਵੀ ਦਿਖਾਵਾਂਗੇ। ਥਣ ਥੁਣ ਚੰਗਾ ਲੱਗਾ ਇਹਨੂੰ। ਆਹ ਵੇਖੋ ਜੀ, ਇਹਦੇ ਕੋਲ ਇਸ ਟਾਈਮ ਤੇ ਬਾਰਾਂ ਲੀਟਰ ਦੁੱਧ ਤਿਆਰ ਆ ਜੀ। ਬਾਰਾਂ ਲੀਟਰ ਵੀਰ ਨੇ ਦੱਸਿਆ ਵਾ। ਬਾਕੀ ਕੋਈ ਵੀਡੀਓ ਤੋਂ ਜਾਣਕਾਰੀ ਰਹਿ ਜੇ, ਕਿਉਂਕਿ ਇਕੱਲਾ ਬੰਦਾ ਬਹੁਤੀ ਜਾਣਕਾਰੀ ਨਹੀਂ ਦੇ ਸਕਦਾ। ਬਾਕੀ ਤੁਸੀਂ ਡਿਟੇਲ ਫੋਨ ਤੇ ਵੀ ਲੈ ਸਕਦੇ ਆ ਜੀ। ਤੇ ਇਹਨੂੰ ਆਪਾਂ ਖੋਲ ਕੇ ਦਿਖਾਵਾਂਗੇ ਜੀ। ਖੋਲੋ ਵੀਰ ਜੀ ਇਹਨੂੰ। ਆਹ ਵੇਖੋ ਜੀ, ਕੱਦ ਦਰਮਿਆਨਾ, ਕੋਈ ਵੱਡਾ ਕੱਦ ਨਹੀਂ ਆ, ਮੁੱਠੀ ਦੀ ਚਵਾਈ ਵਾਲਾ ਥਣ ਆ। ਇਸ ਟਾਈਮ ਤੇ ਬਾਰਾਂ ਲੀਟਰ ਵੀਰ ਨੇ ਦੁੱਧ ਦੱਸਿਆ ਵਾ। ਥੋੜਾ ਜਿਹਾ ਹਨੇਰਾ ਵੀ ਹੋ ਗਿਆ, ਅਸੀਂ ਵੀ ਲੇਟ ਹੋ ਗਏ ਆ। ਆਹ ਵੇਖੋ ਜੀ, ਬਾਕੀ ਆ ਕੇ ਤੁਸੀਂ ਇੱਥੇ ਆਪਣੀ ਤਸੱਲੀ ਕਰਕੇ ਚਵਾਈ ਕਰਕੇ ਲੈ ਕੇ ਜਾਣੀ ਆ ਜੀ। ਕਮਾਲਾ ਵੀਰ ਲੈ ਆ, ਥੋੜਾ ਹਨੇਰਾ ਇੱਧਰ। ਆਹ ਵੇਖੋ ਜੀ, ਮੇਲੇ ਦਾ ਕਰਕੇ ਕਾਹਲੀ 'ਚ ਵੀਡੀਓ ਪੈਣ ਡਈ ਆ। ਸਵੇਰੇ ਤਿਆਰੀ ਕਰਨੀ ਹੈ ਜੀ ਮੇਲੇ ਜਾਣ ਦੀ ਆਨੰਦਪੁਰ ਦੀ, ਇਸ ਕਰਕੇ ਵੀਡੀਓ ਇਸ ਟਾਈਮ ਤੇ ਬਣਾਉਣ ਡਏ ਆ ਜੀ, ਕਿਉਂਕਿ ਟਾਈਮ ਘੱਟ ਵਾ। ਆਹ ਵੇਖੋ, ਵੇਖ ਸਕਦੇ ਆ, ਥਣ ਥੁਣ ਚੰਗਾ ਲੱਗਾ ਵਾ। ਬਾਕੀ ਹੈ ਬਿਲਕੁਲ ਠੰਡੀ ਆ, ਕੋਈ ਚੱਕਰ ਨਹੀਂ ਗਾ। ਆਹ ਵੇਖੋ ਜੀ, ਰੱਸੀ ਪਾਉਣ ਦੀ, ਰੱਸੀ ਪਾ ਕੇ ਚਾਹੁੰਦੇ ਆ ਇਹਨੂੰ। ਆਹ ਵੇਖੋ, ਠੰਡੀ ਧੀਰੀ ਆ, ਕੋਈ ਮਸਲਾ ਨਹੀਂਗਾ, ਜਿੱਦਾਂ ਮਰਜ਼ੀ ਹੱਥ ਲਾਈ ਜਾਓ। ਦੂਜੇ ਨੰਬਰ ਵਾਲੀ ਦਿਖਾਉਂਦੇ ਆ ਜੀ ਆਪਾਂ। ਆਹ ਵੇਖੋ, ਕੱਦ ਕਾਠ ਇਹਦਾ ਵੀ ਚੰਗਾ ਵਾ। ਇਹ ਦੂਜੀ ਜਿਹੜੀ ਪਹਿਲੀ ਦਿਖਾਈ ਉਹਦੇ ਨਾਲ ਥੋੜੇ ਜਿਹੇ ਕੱਦ ਵੱਡੇ ਦੀ ਆ, ਬੇਲ ਵੀ ਲੰਮੀ ਆ ਜੀ। ਤੇ ਇਹਦੇ ਕੋਲ ਅੱਠ ਕਿਲੋ ਦੁੱਧ ਆ। ਕੱਲ ਇਹਨੂੰ ਟੀਕਾ ਲੱਗਾ ਰਮਣੀ ਡਾਕਟਰ ਕੋਲੋਂ, ਰਮਣੀ ਡਾਕਟਰ ਨੇ ਟੀਕਾ ਲਾਇਆ ਜੀ ਕੱਲ। ਕੱਲ ਦੀ ਤਰੀਕ ਨੋਟ ਕਰ ਲਿਓ, ਅੱਜ ਹੈਗੀ ਅਠਾਰਾਂ ਤਰੀਕ, ਕੱਲ ਸਤਾਰਾਂ ਤਰੀਕ ਨੂੰ ਟੀਕਾ ਲੱਗਾ ਇਹਨੂੰ। ਇਹਦੇ ਕੋਲ ਦੁੱਧ ਹੈਗਾ ਜੀ ਅੱਠ ਲੀਟਰ ਦੁੱਧ ਤਿਆਰ ਆ ਜੀ ਇਹਦੇ ਕੋਲ ਵੀ। ਕੱਦ ਕਾਠ ਇਹਦਾ ਵੀ ਚੰਗਾ, ਜਰਸੀ ਚ ਆਉਂਦੀ ਆ, ਗਰਮੀ ਗੁਰਮੀ ਦੋਵਾਂ ਦੀ ਪਰਵਾਹ ਨਹੀਂ ਦੋਵਾਂ ਨੂੰ ਹੀ। ਤੋਰ ਵੀਰ ਇਹਨੂੰ ਵੀ ਮਾੜਾ ਜਿਹਾ। ਆਹ ਵੇਖੋ ਜੀ, ਵੇਖ ਸਕਦੇ ਆ ਕੁਆਲਿਟੀ ਦੀਆਂ ਦੋਵੇਂ, ਤੇ ਸੋਨੀ ਵੀਰ ਨੂੰ ਫੋਨ ਕਰ ਲਿਓ। ਖੋਲਾ ਖੋਲਾ ਵੀਰ ਛੇਤੀ, ਸਾਬਾ ਵੀਰ ਸਾਡਾ ਖੋਲ ਕੇ ਦਿਖਾਉਣ ਡਿਆ ਵਾ। ਇਹਦਾ ਵੀ ਥਣ ਥੁਣ ਚੰਗਾ ਲੱਗਾ ਵਾ। ਇੱਕ ਰਾਂ ਇਹਦੇ ਥੱਲੇ ਵੀ ਬਹਿ ਕੇ ਦਿਖਾ ਦਿੰਨੇ, ਇਹਨੂੰ ਵੀ ਰੱਸੀ ਪਾਉਣ ਦੀ ਲੋੜ ਨਹੀਂ ਗਿਆ। ਵੇਖੋ ਚੰਗਾ ਸੋਹਣਾ ਥਣ ਲੱਗਾ। ਤੇ ਬਾਕੀ ਇਹਦੇ ਅਗਲੇ ਥਣ ਦਾ ਪਸਮਾ ਥੋੜਾ ਜਿਹਾ ਘੱਟ ਆ ਜੀ। ਆ ਜਿਹੜੀ ਦਿਖਾਉਣ ਡਿਆ, ਇਹਦੇ ਥਣ ਦਾ ਪਸਮਾ ਘੱਟ ਆ ਅਗਲੇ ਥਣ ਦਾ। ਦੁੱਧ ਬਰਾਬਰ ਆ, ਬਸ ਪਸਮਾ ਘੱਟ ਆ। ਕਮਾਲਾ ਵੀਰ ਇੱਧਰ ਲੈ ਆ, ਆ ਜਾ। ਬਾਕੀ ਥੋੜਾ ਹਨੇਰਾ ਵਾ ਤੇ ਵੀਡੀਓ ਆਪਾਂ ਪਾ ਦੇਣੀ ਆ ਸਵੇਰੇ, ਕੋਈ ਵੀ ਆ ਕੇ ਆਪਣੀ ਚਵਾਈ ਕਰ ਸਕਦਾ, ਰਾਤ ਨੂੰ ਹੀ ਆਪਾਂ ਵੀਡੀਓ ਚਾੜ ਦੇਣੀ ਆ ਇਹ। ਲਓ ਸੋਨੀ ਭਾਜੀ ਆ ਗਏ, ਪਹੁੰਚ ਗਏ ਆ। ਇੱਕ ਦੀ ਚਵਾਈ ਕਰ ਲਈ ਇਹਨਾਂ, ਦੂਜੀ ਦੀ ਚਵਾਈ ਕਰੀ ਜਾਂਦੇ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਭਾਜੀ, ਕੀ ਹਾਲ ਚਾਲ ਆ ਜੀ?
ਵਧੀਆ ਜੀ ਵਧੀਆ।
ਆਪਾਂ ਵੀਡੀਓ ਬਣਾਈ ਤੁਹਾਡੀ ਤੇ ਤੁਸੀਂ ਹੋ ਗਏ ਲੇਟ।
ਉਹ ਇਦਾਂ ਲੇਟ ਹੋ ਜਾਈਦਾ। ਵੇਖੋ ਹੁਣ ਸੋਚੋ ਹਾਂ, ਜਿਹੜੇ ਬੰਦੇ ਮਜਬੂਰੀ ਨਹੀਂ ਸਮਝਦੇ, ਇਹ ਸੋਚੋ ਵੀ ਆਪਣੀ ਵੀਡੀਓ ਨਹੀਂ ਬਣੀ ਅੱਜ।
ਹਾਂਜੀ, ਇਹ ਵੀ ਗੱਲ ਸਹੀ ਹੈ।
ਕਈ ਵਾਰੀ ਟਾਈਮ ਹੀ ਇਹੋ ਜਿਹਾ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ। ਤੇ
ਤੇ ਗੱਲ ਇਹ ਆ ਵੀ ਵੈੜ ਪੂਰੀ ਠੰਡੀ ਆ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ ਇਹਨੂੰ।
ਦੁੱਧ ਦੁੱਧ ਕਿੰਨਾ ਵੀਰ ਜੀ ਇਹਦੇ ਕੋਲ?
ਦੁੱਧ ਇਹਦੇ ਕੋਲ ਜੇ ਤੇ ਵਿਖਾਵੇ ਵਾਲਾ ਆਪਾਂ ਕਰ ਦਈਏ, ਉਹ ਤੇ ਮੰਨ ਲਓ ਵੀ ਨੌ ਲੀਟਰ ਬਾਲਟੀ ਭਰ ਕੇ ਵਿਖਾਉਣ ਵਾਲਾ, ਤੇ ਮੰਨ ਲਓ ਵੀ ਆਪਾਂ ਨੌ ਨਹੀਂ ਦਸ ਹੀ ਕਰ ਦਈਏ।
ਹਾਂਜੀ, ਠੀਕ ਠੀਕ ਆ।
ਲੀਟਰ ਵਾਲਾ ਮੰਨ ਕੇ ਚਲੋ ਵੀ ਸੱਤ ਲੀਟਰ ਹੋਊਗਾ।
ਟੀਕੇ ਦੋ ਲੱਗ ਗਏ ਇਹਨੂੰ।
ਆਹ ਟੀਕੇ ਦੋ ਲੱਗੇ, ਡਾਕਟਰ ਫੋਨ ਕਰਦਾ ਇਹ, ਡਾਕਟਰ ਦੀ ਮਿਹਰਬਾਨੀ।
ਹਾਂ,
ਤੇ ਥੋੜੀਆਂ ਜਿਹੀਆਂ ਨਾ ਆਹ ਥਣ ਦੇ ਵਿੱਚੋਂ
ਇਹ ਮੈਂ ਵੀਡੀਓ 'ਚ ਵੀ ਬੋਲਿਆ ਸੀ ਪਹਿਲਾਂ ਵੀ,
ਆਨੇ ਨੇ, ਮੈਂ ਕਿਹਾ ਵੀ ਕਈ ਵਾਰੀ ਬੰਦੇ ਨੂੰ ਚੇਤਾ ਭੁੱਲ ਜਾਂਦਾ, ਧਾਰਾਂ ਘੱਟ ਘੱਟ ਨਹੀਂ ਆ ਥਣ, ਧਾਰਾਂ ਘੱਟ ਆ,
ਧਾਰਾਂ ਨਹੀਂ ਘੱਟ, ਪਸਮਾ ਘੱਟ ਇਹਦਾ।
ਪਸਮਾ ਮੰਨ ਲਓ ਘੱਟ ਆ ਥੋੜਾ ਜਿਹਾ। ਉਦਾਂ ਵੀ ਜੇ ਆਪਾਂ ਹੋਰ ਕਿਸੇ ਕੋ ਹੁੰਦੀ ਨਾ, ਅਗਲੇ ਨੇ ਵੀ ਕਹਿਣਾ ਸੱਜੇ ਖੱਬੇ ਦਾ ਫਰਕ ਹੁੰਦਾ ਤੇ ਸੱਜੇ ਚੋਂ ਪਹਿਲਾਂ ਮੁੱਕ ਜਾਂਦਾ।
ਹਾਂ ਹਾਂ
ਪਰ ਇਹ ਆ ਵੀ ਲੋਕੀ ਜੇ ਆਪਣੇ ਤੇ ਭੈਣ ਭਰਾ ਯਕੀਨ ਕਰਦੇ ਆ, ਤੇ ਉਹਦੇ 'ਚ ਇਹ ਨਹੀਂ ਆ ਵੀ ਆਪਾਂ ਮੰਨ ਲਓ ਵੀ ਆਪਾਂ ਹੀ ਗਲਤ ਕਰੀ ਜਾਈਏ।
ਜੀ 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 ਜੀ। ਹਾਂਜੀ ਹਾਂਜੀ ਹਾਂਜੀ।
ਤੇ ਇਸ ਕਰਕੇ
ਦੁੱਧ ਕਿੰਨਾ ਕੁ ਇਹਦੇ ਕੋਲ?
ਦੁੱਧ ਸੱਤ ਕੁ ਲੀਟਰ ਪੱਕਾ ਲਾ ਦੇ ਕੋਈ।
ਠੀਕ, ਸੱਤ ਲੀਟਰ ਪੱਕਾ।
ਹਾਂ,
ਤੇ ਇਹਦੀ ਚਵਾਈ ਕਰ ਲਈ ਤੁਸੀਂ?
ਇਹਦੀ ਚਵਾਈ ਕਰ ਲਈ ਆ ਤੇ ਉਹ ਨਿਆਣਾ ਪਾ ਕੇ
ਆਹ ਬਾਲਟੀ ਆਪਾਂ ਦਿਖਾ ਦਿੰਨੇ ਆ, ਬਾਲਟੀ ਇਹਦੇ ਥੱਲੇ ਨੂੰ ਚਵਾਈ ਨਾ, ਆਈਡੀਆ ਲੱਗ ਜਾਂਦਾ।
ਬਾਲਟੀ ਵਿਖਾਉਣ ਨਾਲ ਕੀ ਹੋ ਜਾਂਦਾ ਵਾ?
ਬਾਲਟੀ ਵੱਡੀ, ਕਿੰਨੇ ਲੀਟਰ ਵਾਲੀ ਬਾਲਟੀ ਵੀਰ ਜੀ
ਬਾਲਟੀ ਹੁਣ ਕੀ ਦਾ ਦੁੱਧ 'ਚ ਪਾਣੀ ਨਹੀਂ ਪਾਇਆ, ਪਹਿਲਾਂ ਚੋਈ ਆ ਜਿਹੜੀ।
ਹੈ? ਅੱਛਾ, ਇਹ ਵੀ
ਕੋਈ ਬੰਦਾ ਆਂਦਾ ਸੀ ਵੀ ਦੁੱਧ 'ਚ ਪਾਣੀ ਥੋੜਾ ਜਿਹਾ ਪਾਉਣਾ ਹੀ ਪੈਂਦਾ ਵਾ, ਪਾਉਣਾ ਤਾਂ ਪੈਂਦਾ ਦੁੱਧ ਥੱਲੇ ਨਾ ਲੱਗੇ।
ਅੱਛਾ, ਤੇ ਜਦੋਂ ਕੋਈ ਸਾਹਮਣੇ ਆ ਗਿਆ ਫੇਰ ਕਿੱਦਾਂ ਪਾ ਲੋਗੇ ਪਾਣੀ ਤੁਸੀਂ?
ਨਹੀਂ ਨਹੀਂ, ਗੱਲ ਦੱਸੀ ਆ ਵੀਰ, ਕਈ ਵਾਰ ਵੀਡੀਓ ਕਾਲ ਤੇ ਕਰ ਵੀ ਜਾਂਦੇ ਲੋਕੀ, ਬਹੁਤ ਗੜਬੜੀਆਂ ਆਹੋਗੇ।
ਅੱਛਾ, ਐਦਾਂ ਵੀ ਹੋ ਜਾਂਦਾ ਵਾ। ਆਹ ਵੇਖ ਲਓ ਜੀ, ਇੰਨਾ ਕੁ ਦੁੱਧ ਆ ਇਹ।
ਇਹ ਆ ਬੇਨਤੀ ਇਹੋ ਹੀ ਆ ਵੀਰ, ਸਾਹਮਣੇ ਆ ਕੇ ਚਵਾਈ ਕਰ ਲਿਆ ਕਰਨ, ਵੀਡੀਓ ਵੀਡੀਓ ਕਾਲ ਤੇ ਲੋਕੀ ਕਰ ਜਾਂਦੇ ਗੜਬੜੀਆਂ।
ਹਾਂਜੀ, ਠੀਕ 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 ਆ। ਆਪਣਾ ਭਾਜੀ ਫੋਨ ਨੰਬਰ ਦੱਸ ਦਿਓ ਜੀ।
ਅਠਾਨਵੇਂ ਇੱਕ ਛਪੰਜਾ ਸੰਤਾਲੀ ਸੱਤ ਸਤਾਸੀ।
ਠੀਕ ਹੈ ਜੀ।
ਉਹ ਵੈੜ ਨੂੰ ਨਿਆਣਾ ਪਾ ਕੇ ਚੋਈਦਾ ਵਾ, ਰੱਸੀ ਪਾਉਣੀ ਪੈਂਦੀ ਆ।
ਅੱਛਾ, ਠੀਕ ਆ।
ਉਦਾਂ ਕੋਈ ਗੱਲ ਨਹੀਂ, ਪਹਾੜਾ ਵੀ ਛੱਡ ਕੇ ਸਾਈਡ ਤੇ ਉਹ ਵੰਡ ਪਾਈਦਾ ਜ਼ਰੂਰ, ਪਰ ਸਾਈਡ ਤੇ।
ਆ ਆ ਕੇ ਇੱਥੇ ਤਸੱਲੀ ਕਰ ਲਿਓ ਨਾ।
ਤੇ ਇਹ ਆ ਵੀ ਘਰ ਵਾਲੇ ਨੇ ਇਹ ਗੱਲ ਕਹੀ ਸੀ ਵੀ ਟੀਕਾ ਲੱਗਾ ਵਾ, ਤੇ ਕਈ ਵਾਰੀ ਘਰ ਵਾਲਿਆਂ ਦੀਆਂ ਢਾਈਆਂ ਢਾਈਆਂ ਮਹੀਨਿਆਂ ਦੀਆਂ ਗੱਭਣਾਂ ਵੀ ਨਿਕਲ ਆਉਂਦੀਆਂ।
ਹਾਂ, ਅੱਛਾ, ਇਹ ਵੀ ਗੱਲ ਸਹੀ ਹੈ ਜੀ।
ਇਦਾਂ ਦੇ ਵੀ ਕੰਮ ਹੋ ਜਾਂਦੇ ਆ।
ਜੀ ਜੀ ਜੀ
ਉਹਨੇ ਤਾਂ ਉਦਾਂ ਇਹ ਗੱਲ ਕਹੀ ਸੀ ਵੀ ਇਹਦੀ ਦਸ, ਮੰਨ ਲਓ ਵੀ ਦਸ ਤਰੀਕ ਨੂੰ ਟੀਕਾ ਲੱਗਾ ਵਾ, ਤੇ ਇਹ ਥੋੜਾ ਜਿਹਾ ਵੈੜ ਥੱਲੇ ਦੁੱਧ ਤੇ ਬਾਰਾਂ ਲੀਟਰ ਸੀ ਤੇ ਜੀ ਨਹੀਂ ਲਾਇਆ ਥੋੜਾ ਜਿਹਾ।
ਠੀਕ ਆ। ਅੱਛਾ ਜੀ, ਹੁਣ ਕਿੰਨਾ ਇਹਦੇ ਕੋਲ?
ਹੁਣ ਕੋਈ ਮੰਨ ਲੈ ਦਸ ਮੰਨ ਲੈ, ਕੋਈ ਮੰਨ ਲੈ ਨੌ, ਵਿਖਾਵੇ ਵਾਲਾ ਤੇ ਭਾਵੇਂ ਬਾਰਾਂ ਕਰੀ ਜਾਈਏ।
ਹਾਂ, ਠੀਕ ਹੈ ਜੀ।
ਤੇ ਬਾਕੀ ਚਵਾ ਕੇ ਖੜੇ, ਪਤਾ ਗੱਲ ਕੀ ਹੁੰਦੀ ਆ, ਕਈ ਵਾਰੀ ਹੱਥ ਦਾ ਹੀ ਫਰਕ ਪੈ ਜਾਂਦਾ ਵਾ।
ਹਾਂ, ਹਾਂਜੀ ਹਾਂਜੀ ਹਾਂਜੀ,
ਕਿਉਂ ਇਹਦਾ ਤੇ ਆਪਾਂ ਵੀ ਨਹੀਂ ਕਹਿ ਸਕਦੇ ਬੱਚਾ ਚੁੰਗ ਗਿਆ, ਕਿਉਂਕਿ ਦੋਵਾਂ ਦੇ ਬੱਚੇ ਨਹੀਂ।
ਇਹ ਤਾਂ ਗੱਲ ਸਹੀ ਆ। ਹਾਂ, ਤੇ
ਹਾਂ ਗੱਲ ਆ, ਉਦਾਂ ਦੇ ਆਪਾਂ ਨੂੰ ਬਹਾਨਾ ਮਾਰ ਦਾਂਗੇ ਬੱਚਾ ਹੋਊਗਾ ਤੇ ਕਹਿ ਦਾਂਗੇ ਬੱਚਾ ਹੀ ਚੁੰਗਾ ਭਾਜੀ ਲੈ।
ਹਾਂ, ਥਣ ਥੁਣੇ ਦਾ ਸੋਹਣਾ ਲੱਗਾ ਵਾ, ਪਹਿਲਾਂ ਆਪਣੇ ਕੋਲ ਦਿਖਾਇਆ ਨਹੀਂ ਗਿਆ।
ਹਾਂ, ਥਾਣ ਥੂਣ ਪਸਮਾ ਸੋਹਣਾ ਵਾ, ਬਾਕੀ ਉਦਾਂ ਹੈ ਵੀ ਠੰਡੀ ਆ। ਆ ਵੇਖੋ, ਪਰ ਇਹ ਆ ਵੀ ਆਪਾਂ ਨਿਆਣਾ ਪਾ ਕੇ ਚੋਂਦੇ ਰਹੇ ਆ, ਇਹਦਾ ਅਸੀਂ ਐਵੇਂ ਆਖੀ ਜਾਈਏ ਵੀ ਇਹ ਉਦਾਂ ਚੋਈ ਆ।
ਆਹ ਵੇਖੋ ਜੀ, ਹੱਥ ਹੁੱਥ ਲਾਉਣ ਦਿੰਦੀ ਆ। ਪਹਿਲਾਂ ਨਵੇਂ ਡੰਗਰ ਤੋਂ ਡਰ ਵੀ ਲੱਗਦਾ ਉਦਾਂ ਪਹਿਲਾਂ ਪਹਿਲਾਂ।
ਆਹ ਡਰ ਵੀ ਲੱਗਦਾ ਤੇ ਇਹ ਆ ਵੀ ਹੱਥ ਵੀ ਪਹਿਲੀ ਵਾਰ ਲਾਇਆ ਏ,
ਅੱਛਾ, ਅੱਜ ਹੀ ਲਾਇਆ ਵਾ।
ਟਾਈਮ ਉਹ ਨਹੀਂ ਲੱਗਾ ਇਹਨੂੰ ਉਦਾਂ ਹੱਥ ਲਾਉਣ ਦਾ, ਕਿਉਂਕਿ ਅੱਜ ਵੀ ਸਵੇਰੇ ਮਤਲਬ ਸਵਖਤੇ ਤੇ ਨਿਕਲੇ ਅਸੀਂ ਘਰੋਂ।
ਚਲੋ ਕੋਈ ਗੱਲ ਨਹੀਂ, ਸ਼ੋ ਇਹ ਵੀ ਚੰਗੀ ਗੱਲ ਆ ਕਿ ਵੀਡੀਓ ਦੇ ਜ਼ਰੀਏ ਤੁਸੀਂ ਹੱਥ ਲਾ ਕੇ ਵੀ ਦਿਖਾਤਾ ਵਾ।
ਨਹੀਂ ਨਹੀਂ, ਮੈਂ ਪਹਿਲੀ ਵਾਰ ਲਾਇਆ, ਮੈਂ ਡਰਦੇ ਡਰਦੇ ਨੇ ਕੋਈ ਪਤਾ ਥੋੜਾ ਲੱਤ ਵੀ ਮਾਰਦੇ ਡੰਗਰ ਦਾ।
ਆਹੋ ਵੀ ਚੈੱਕ ਪਾਊ ਆ ਕੇ ਕਰ ਲਿਓ, ਇਹਨਾਂ ਲੱਤਾਂ ਮਾਰਦੀ ਹੋਵੇ ਤਾਂ ਤੁਹਾਨੂੰ ਇਦਾਂ ਕਹੀ ਜਾਂਦਾ ਵੀ।
ਨਹੀਂ ਨਹੀਂ, ਮੈਂ ਇਹ ਗੱਲ ਦੱਸੀ ਆ ਕਿਉਂਕਿ ਵੀਰ ਭੈਣ ਭਰਾ ਇੰਨਾ ਯਕੀਨ ਕਰਦੇ ਆ ਤੇ ਇਸ ਕਰਕੇ ਦੱਸਣੀਆਂ ਚਾਹੀਦੀਆਂ ਗੱਲਾਂ।
ਹਾਂਜੀ, ਇਹਦਾ ਮੁੱਲ ਵੀਰ ਜੀ ਕਿੰਨਾ ਕਰਨਾ?
ਮੁੱਲ ਕਰਨ ਨੂੰ ਜਿੰਨਾ ਮਰਜ਼ੀ ਕਰੀ ਜਾਈਏ, ਇਹ ਸੱਚ ਉਹ ਅਸੀਂ ਆਫਰ ਵੀ ਦੇਣੀ ਆ, ਸਮਝ ਲਓ ਆਫਰਾਂ 'ਚ ਹੀ ਆ।
ਹਾਂ, ਮੈਂ ਦੱਸਤੀ ਪਹਿਲਾਂ ਵੀਡੀਓ ਦੇ ਵਿੱਚ ਇਹ ਗੱਲ ਕਿ ਮੇਲੇ ਜਾਣਾ ਵਾ, ਵੀ ਕੱਲ੍ਹ ਨੂੰ ਤਿਆਰੀ ਕਰਨੀ ਆ।
ਹਾਂ, ਮੇਲੇ ਜਾਣਾ। ਹਾਂ, ਤੇ ਆ ਦੋ ਤਿੰਨ ਦਿਨ ਲੱਗ ਜਾਣੇ ਤਿਆਰੀ ਹੁੰਦੇ ਆ।
ਹਾਂਜੀ
ਤੇ ਬੇਨਤੀ ਵੀਡੀਓ ਬਣਾਉਣ ਵਾਲਿਆਂ ਨੂੰ ਇਹ ਆ ਵੀ ਜੇ ਕਈ ਵਾਰੀ ਕਿਸੇ ਕੋਲ ਪਹੁੰਚਿਆ ਹੋਣਾ ਜਾਊ ਤਾਂ ਉਹਦੇ ਵਾਸਤੇ ਗਲਤੀ ਸ਼ਲਤੀ ਮਾਫ ਆ।
ਜੀ ਜੀ ਜੀ
ਇਹ ਨਾ ਹੋਵੇ ਵੀ ਕਈ ਵਾਰੀ ਬੰਦੇ ਦਾ ਆਪਾਂ ਸਾਡਾ ਵੀ ਕਈਆਂ ਨੇ ਟਾਈਮ ਸਾਰਿਆਂ ਦਾ, ਤੇ ਜੇ ਕਿਤੇ ਇੱਕ ਤਰ੍ਹਾਂ ਨਾ ਪਹੁੰਚਿਆ ਜਾਵੇ।
ਹਾਂਜੀ,
ਹੂੰ
ਠੀਕ ਆ। ਤੇ ਦੱਸੋ ਫਿਰ ਮੁੱਲ ਕਿੰਨਾ ਕਰਨਾ ਇਹਦਾ?
ਮੁੱਲ ਇਹਦਾ ਦੇਣ ਲੈਣ ਵਾਲਾ ਸਤਾਈ ਹਜ਼ਾਰ ਰੁਪਈਆ।
ਅੱਛਾ ਜੀ, ਮੈਂ ਛੱਬੀ ਕੀਤਾ ਇਹਦਾ ਮੁੱਲ।
ਹੂੰ ਤੇ ਫੇਰ ਹੋ- ਆਪਾਂ ਘੱਟ ਕਰਾਂਗੇ ਹੌਲੀ ਹੌਲੀ।
ਠੀਕ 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 ਹੈ। ਮੈਂ ਮੈਂ ਪਹਿਲਾਂ ਹੀ ਦੱਸਤਾ, ਮੈਂ ਕਿਹਾ ਜਿਹੜੇ ਹਿਸਾਬ ਨਾਲ ਫੋਨ 'ਤੇ ਦੱਸਿਆ ਤੁਸੀਂ ਉਸ ਹਿਸਾਬ ਨਾਲ ਮੈਂ ਵੀ ਦੱਸਦਾ।
ਹਾਂ, ਨਹੀਂ ਮੁੱਲ ਤੇ ਆਪਾਂ ਛੱਬੀ ਤੋਂ ਵੀ ਆਪਾਂ ਮਾਣ ਤਾਣ ਕਰ ਦੇਣਾ, ਖੁੱਲਾ ਕਰ ਦੇਣਾ।
ਖੁੱਲ੍ਹਾ ਹੀ ਕਰ ਦੋਗੇ? ਬਾਕੀ ਹੈ ਚੰਗੀ ਆ।
ਜੋੜਾ ਲੈ ਜੇ ਤੇ ਚੁਤਾਲੀ ਹਜ਼ਾਰ ਦਾ,
ਹਾਂ, ਠੀਕ ਆ। ਉੱਦਾਂ ਇਹਦਾ ਮੁੱਲ ਕਿੰਨਾ?
ਉਹਦਾ ਮੁੱਲ ਇਹਦਾ ਬਾਈ ਹਜ਼ਾਰ ਆ।
ਅੱਛਾ, ਠੀਕ ਆ।
ਹਾਂ,
ਤੇ ਉਹਦਾ ਛੱਬੀ ਹਜ਼ਾਰ, ਅੜਤਾਲੀ ਹਜ਼ਾਰ ਰੁਪਈਆ।
ਛੱਬੀ ਤੇ ਬਾਈ ਨੂੰ ਲਾ ਲਓ ਅੜਤਾਲੀ, ਚੁਤਾਲੀ ਹਜ਼ਾਰ ਦਾ, ਚੁਤਾਲੀ ਚੋਂ ਵੀ ਹਜ਼ਾਰ ਰੁਪਈਆ ਛੱਡ ਦੂੰਗਾ।
ਠੀਕ ਆ, ਠੀਕ ਠੀਕ ਆ, ਜੋੜੇ ਚੋਂ।
ਹਾਂ, ਜੋੜੇ ਚੋਂ ਕੱਲੀ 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 ਦਾ ਉਹ ਹੀ ਲੱਗਣਾ, ਥੋੜਾ ਬਣਾਊਗਾ ਕੱਲੀ ਕੱਲੀ ਚੋਂ।
ਤੇ ਜੇ ਕੱਲ ਠੀਕ ਠੀਕ ਆ।
ਤੇ ਬੇਨਤੀ ਇਹ ਆ,
ਤੇ ਬਾਕੀ ਇਹ ਇਹਨੂੰ ਟੀਕਾ ਗਰੰਟਡ ਲੱਗਾ ਵਾ, ਹੋ ਸਕਦਾ ਵੀ ਯਾਰ ਕਾ ਗੱਭਣ ਨਿਕਲ ਆਵੇ
ਹਾਂ ਨਿਕਲ ਆਵੇ। ਬਾਕੀ ਆਪਣੀ ਇਹ ਆਦਤ ਆ, ਡਾਕਟਰ ਵੀ ਆਪਾਂ ਨੂੰ ਕਹਿੰਦਾ ਸੌ ਦੋ ਸੌ ਤਿੰਨ ਸੌ ਨਾ ਆਪਾਂ ਨੂੰ ਕੋਈ ਫਰਕ ਨਹੀਂ ਪੈਣਾ।
ਜੀ। ਤੇ ਟੀਕਾ ਵੀ ਵਧੀਆ ਲਾ ਕੇ ਗਿਆ ਉਹ ਅੱਜ
ਇਹ ਆ ਵੀ ਕਿਉਂਕਿ ਜੇ ਅਸੀਂ ਸੋਚੀਏ ਵੀ ਸਾਡੇ ਕਿਹੜੀਆਂ ਘਰ ਰਹਿਣੀਆਂ ਵਾ, ਆਪਾਂ ਇਦਾਂ ਵੀ ਕਹਿ ਹੀ ਦਿੰਦੇ ਹਾਂ ਜਿੱਦਾਂ ਲੋਕ।
ਜੀ। ਇਹ ਗੱਲ ਡਾਕਟਰ ਨੇ ਬੋਲੀ ਆ ਕਿ ਇਹ ਸੇਵਾ ਵਾ
ਹਾਂ, ਸੇਵਾ ਤੇ ਆਪਾਂ ਵੀ ਜੇ ਕਿਸੇ ਦੇ ਮੰਨ ਲਓ ਭੈਣ ਭਰਾ ਦੇ, ਉਹ ਵੀ ਮੰਨ ਲਓ ਭੈਣਾਂ ਵੀ ਬਹੁਤ ਫੋਨ ਕਰਦੀਆਂ ਮੇਰੀਆਂ, ਬਹੁਤ ਭੈਣਾਂ ਵੀ ਫੋਨ ਕਰਦੀਆਂ ਕਿ ਯਕੀਨ ਜੇ ਸਾਡੇ ਤੇ ਯਕੀਨ ਕਰਦੇ ਆ ਤੇ ਸਾਨੂੰ ਇਹ ਹੁੰਦਾ ਵੀ ਕੋਈ ਚੀਜ਼ ਚੰਗੀ ਦਈਏ।
ਜੀ। ਠੀਕ ਠੀਕ ਆ ਜੀ।
ਇਹ ਆ ਵੀ ਇਸ ਕਰਕੇ ਟੀਕੇ ਦਾ ਉਦਾਂ ਭਾਵੇਂ ਕਈ ਕਹਿ ਵੀ ਦਿੰਦੇ ਆ ਲੱਗਾ ਟੀਕਾ, ਲੱਗਾ ਭਾਵੇਂ ਨਹੀਂ ਦਾ ਸੌ ਦੋ ਸੌ ਨਾ ਜਾਂ ਤਿੰਨ ਸੌ ਰੁਪਈਏ ਨਾ।
ਹਾਂਜੀ ਹਾਂਜੀ।
ਇੱਕ ਮੰਨ ਲਾ ਵੀ ਹੁਣ ਇੱਕ ਚੈਨਲ ਤੇ ਫੌਜੀ ਬੋਲਦਾ ਹੁੰਦਾ ਸੀ ਵੀ ਵਪਾਰੀਆਂ ਦਾ ਸਾਨੂੰ ਪਤਾ, ਵਪਾਰੀ ਤੇ ਚੰਗਾ ਸੰਗਲ ਲਾ ਲੈਂਦੇ ਆ।
ਠੀਕ ਜੀ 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 ਜੀ।
ਪਰ ਅੱਜ ਕੱਲ੍ਹ ਉਦਾਂ ਵੀਰ ਇਹ ਆ ਵੀ ਪਹਿਲਾਂ ਆਪਣਾ ਫਾਇਦਾ ਵਾ, ਦੂਜੇ ਦਾ ਫਾਇਦਾ।
ਫੇਰ ਦੂਜੇ ਦਾ ਕਿਸੇ ਦਾ ਫਾਇਦਾ ਕਰਕੇ ਵੇਖ ਲਾ, ਤੈਨੂੰ ਉਹਨੇ ਮਾੜਾ ਹੀ ਕਹਿਣਾ।
ਚਲੋ ਮਾੜਾ ਵੀ ਉਹ ਉਹ ਵੀ ਪਿਆਰ ਕਰਦੇ ਹੀ ਆ ਜਿਹੜਾ ਮਾੜਾ ਕਹਿੰਦੇ ਆ,
ਇਹ ਵੀ ਗੱਲ ਸਹੀ ਹੈ।
ਉਹ ਵੀ ਪਿਆਰ ਕਰਦੇ ਹੀ ਆ, ਉਹ ਵੀਡੀਓ ਵੇਂਦੇ ਤੇ ਆ।
ਜੀ ਜੀ ਜੀ।
ਇਹ ਵੀ ਗੱਲ ਆ, ਇਹ ਵੀ ਗੱਲ ਆ, ਵੀਡੀਓ ਵੇਂਦੇ ਤੇ ਆ।
ਠੀਕ ਠੀਕ ਜੀ।
ਤੇ ਬਾਕੀ ਇਹ ਆ ਵੀ ਕਈ ਵਾਰਾਂ ਸੌ ਗੱਲਾਂ ਹੋ ਜਾਂਦੀਆਂ, ਤੇ ਬਾਕੀ ਨਿੱਕੀ ਜੀ ਗੱਲ ਤੇ ਕਈ ਬੰਦੇ।
ਟਾਈਮ ਟਾਈਮ ਦੀ ਗੱਲ ਆ ਵੀਰ ਜੀ।
ਤੇ ਬਾਕੀ ਇੱਕ ਹਰ ਕੋਈ ਸੇਵਾ ਆਪਣੀ, ਜਿੱਦਾਂ ਹੁਣ ਆਪਾਂ ਕਹਿਣ ਡਏ ਆ ਵੀ ਸੌ ਦੋ ਸੌ ਜਾਂ ਜਾਂ ਤਿੰਨ ਸੌ ਨਾਲ ਕੋਈ ਫਰਕ ਨਹੀਂ ਪੈਣਾ ਟੀਕੇ ਲਵਾ ਕੇ।
ਜੀ ਜੀ।
ਹੁਣ ਹਰ ਕਿਸੇ ਦੀ ਸੇਵਾ ਅਲੱਗ ਅਲੱਗ ਦੀ ਆ,
ਹਾਂ
ਹਰ ਕਿਸੇ ਦੀ ਸੇਵਾ ਅਲੱਗ ਅਲੱਗ ਦੀ ਆ। ਓਂਕਾਰ ਡੇਅਰੀ ਫਾਰਮ ਆ ਮੁੰਡਾ ਮੰਨ ਲਓ, ਉਹਦੇ ਓਂਕਾਰ ਉਹਦਾ ਆਪਣਾ ਮੰਨ ਲਓ ਘੋਗੇ ਪਿੰਡ ਆ, ਉਹਦੇ ਹਾਸੇ ਦਾ ਮੈਂ ਪਹਿਲਾਂ ਹੀ ਫੈਨ ਸੀ।
ਜੀ। ਅੰਕਾਰ ਘੋਗੇ, ਘੋਗੇ ਪਿੰਡ ਦਾ ਵੀਰ। ਹਾਂ ਜੀ
ਬੰਦੇ ਦੀਆਂ ਮੰਨ ਲਓ ਵੀਡੀਓ ਵੇਂਦਾ ਰਿਹਾ, ਇੱਕ ਮਿਲਿਆ ਤੇ ਮੇਰੇ ਖਿਆਲ ਨਾਲ ਮਿਲ ਗਿਲ ਹੋਏ ਹੀ ਨਹੀਂ ਉਹਦੇ ਨਾਲ, ਫੋਨ ਤੇ ਗੱਲ ਹੋਈ ਆ।
ਜੀ ਜੀ ਜੀ। ਠੀਕ ਹੈ। ਹਾਂਜੀ
ਉਹਦੀ ਸੇਵਾ ਵੱਖਰੀ ਆ।
ਹਾਂਜੀ। ਉਹ ਵੀ ਵੀਰ ਦੱਸਦਾ ਕਿ ਸੇਵਾ ਕਰਦਾ
ਉਹ ਵੀਰ ਨੇ ਮੰਨ ਲਓ ਇੱਕ ਦੋ ਵਾਰਾਂ ਪਹਿਲਾਂ ਵੀ ਗੱਲ ਹੋਈ ਤਾਂ ਉਹ ਆਂਦਾ ਮੈਂ ਕਮ ਸੇ ਕਮ ਜਿੰਨੀ ਕੁ ਦੋ ਚਾਰ ਜਾਂ ਪੰਜ ਵੀ ਸਾਲ ਦਾ ਮੈਂ ਜਾਨਾਂ ਬਚਾਉਣਾ ਵਾ, ਕੱਟੀਆਂ ਕੋਈ ਕੱਟਾ ਲਾ ਲਓ ਘਰ ਵਾਲੇ ਨੂੰ ਸਾਂਭਣ ਨੂੰ ਵੀ ਲੱਗਦੀ ਵਾਈ।
ਕੱਟੀਆਂ ਜਿਹੜੀਆਂ।
ਉਹਨੇ ਮੈਨੂੰ ਵੀ ਕਿਹਾ ਸੀ, ਹਰ ਕਿਸੇ ਦੀ ਅਲੱਗ-ਅਲੱਗ ਸੇਵਾ, ਆਪੋ ਆਪਣਾ ਸੁਭਾਅ ਵਾ।
ਜੀ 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 ਜੀ
ਤੇ ਉਹ ਵੀਰ ਨੇ ਮੈਨੂੰ ਸਪੈਸ਼ਲ ਵੀ ਇਹ ਗੱਲ ਕਹੀ ਸੀ ਵੀ ਮੈਂ ਆਹ ਕੰਮ ਕਰਦਾ। ਚਲੋ ਉਹਦੀ ਵੀਡੀਓ ਉਹ ਵੀ ਪਿੱਛ ਕੱਲ ਪਰਸੋਂ ਦੀ ਪਈ ਸੀ, ਮੈਂ ਉੱਤੇ ਵੀ ਪਾਈ, ਸਟੋਰੀ ਵੀ ਪਾਈ।
ਜੀ ਜੀ ਜੀ।
ਤੇ ਹਰ ਕਿਸੇ ਦੀ ਇੱਕ ਵੀਰ ਦਾ ਕੈਨੇਡਾ ਤੋਂ ਵੀ ਇਹ ਚੱਕਰ 'ਚ ਫੋਨ ਆਇਆ ਹੈ ਵੀ ਵੀਰ ਜੇ ਕੋਈ ਇਦਾਂ ਦਾ ਕੋਈ ਮਾਲ ਹੁੰਦਾ ਮੈਨੂੰ ਦੱਸ ਦਿਆ ਕਰ, ਮੈਂ ਕਿਸੇ ਆਪਣੇ ਭੈਣ ਭਰਾ ਨੂੰ, ਕੋਈ ਰਿਸ਼ਤੇਦਾਰ ਨੂੰ ਜਾਂ ਮੈਂ ਆਪਣੇ ਪਿੰਡ ਦੇ ਬੰਦੇ ਨੂੰ ਲੈ ਕੇ ਦਿੰਦਾ।
ਠੀਕ ਆ ਠੀਕ ਆ।
ਤੇ ਮੈਂ ਮਨ 'ਚ ਸੋਚਦਾ ਵੀ ਲੋਕੀ ਅਲੱਗ-ਅਲੱਗ ਕਹਿੰਦੇ ਨਾ ਕਿ ਜਾਨ ਬਚਾਉਣੀ, ਕੀੜੀ ਆਪਣਾ ਮੰਨ ਲਓ ਲੱਭ ਹੀ ਲੈਂਦੀ ਆ ਖੁੱਡ ਕੋਈ ਨਾ ਕੋਈ, ਜਿਹਨੇ ਸੇਵਾ ਕਰਨੀ ਆ ਨਾ ਉਹਨੇ ਗੁਰਦੁਆਰਾ ਸਾਹਿਬ ਲਿਫਾਫਿਆਂ ਦੀ ਵੀ ਕਰ ਦੇਣੀ ਆ।
ਜਾਨ ਬਚਾਉਣੀ ਹੈਗੀ ਉਹਦੀ। ਜੀ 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 ਜੀ।
ਇਹ ਨਾ ਸੋਚੋ ਵੀ ਮੈਂ ਜੇ ਕੋਈ ਦੋ ਹਜ਼ਾਰ ਰੁਪਈਆ ਸੇਵਾ ਕਰਨ ਡਿਆ, ਆਪਾਂ ਸੌ ਰੁਪਈਏ ਤੋਂ ਦਸਾਂ ਰੁਪਈਆਂ ਤੋਂ ਵੀ ਸ਼ੁਰੂ ਕਰ ਸਕਦੇ ਹਾਂ।
ਬਿਲਕੁਲ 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 ਜੀ।
ਇੱਕ ਮੰਨ ਲਓ ਜਰੀਆ ਹੀ ਆ।
ਐਡਰੈਸ ਵੀਰ ਜੀ ਬੋਲ ਦਿਓ ਇੱਕ ਵਾਰ,
ਪਿੰਡ ਪਿੰਡ ਐਡਰੈਸ ਬੋਲਣ ਦਾ ਵੀ ਅਠਾਨਵੇਂ ਇੱਕ ਛਪੰਜਾ ਸੰਤਾਲੀ ਸੱਤ ਸਤਾਸੀ।
ਤੇ ਫੋਨ ਨੰਬਰ ਫੋਨ ਨੰਬਰ ਬੋਲ ਦਿਓ ਫਿਰ।
ਇੱਕ ਬੇਨਤੀ ਹੋਰ ਆ ਵੀਰ, ਵੀਡੀਓ ਸਟਾਰਟਿੰਗ ਤੇ ਲਾ ਦੀ।
ਹਾਂ,
ਬੇਨਤੀ ਇਹ ਆ ਵੀ ਵੀਰ ਮੇਰੇ, ਚਲੋ ਟਰੈਕਟਰਾਂ ਦਾ ਵੀ ਕੰਮ ਆ, ਕਿਸੇ ਵੀ ਚੀਜ਼ ਦੀ ਵੀਡੀਓ ਪੈਂਦੀ, ਕੁਛ ਵੀ ਪੈਂਦੀ ਆ, ਕਿਸੇ ਦੀ ਵੀ ਪੈਂਦੀ ਆ, ਆਪਾਂ ਨੂੰ ਵੀਡੀਓ ਬਣਾਉਣ ਵਾਸਤੇ ਵੀ ਵੀਰ ਫੋਨ ਕਰਦੇ ਆ।
ਕਿਸੇ ਕਿਸੇ ਦੀ ਵੀ ਪੈਂਦੀ। ਹਾਂ,
ਬੇਨਤੀ ਇਹ ਆ ਵੀ ਆਪਣਾ ਸਿੱਧਾ ਹੀ ਕਿਹਾ ਕਰੋ ਮੈਨੂੰ ਆਹ ਚੀਜ਼ ਚਾਹੀਦੀ ਹੈਗੀ ਆ ਜਾਂ ਨਹੀਂ, ਮੈਨੂੰ ਕੰਮ ਆ ਵਾ।
ਆਹ ਕੰਮ ਆ ਜੀ।
ਵੀਰ ਪਹਿਲਾਂ ਤਾਂ ਪਿੰਡ ਪੁੱਛਣਗੇ, ਜੇ ਮੈਂ ਪਿੰਡ ਦੱਸ ਦੂੰਗਾ ਫਿਰ ਕਿੱਥੇ ਕੁ ਕਰਕੇ ਆ ਉਹ, ਇੱਕ ਦੋ ਮਿੰਟ ਇਸ ਗੱਲ ਦਾ ਗੁੱਸਾ ਨਾ ਕਰਿਓ ਵੀਰ, ਮੰਨ ਲਓ ਕੰਮ ਪੁੱਛ ਲਿਆ ਕਰੋ ਵੀਰੇ ਸਾਨੂੰ ਆਹ ਕੰਮ ਆ, ਤੇ ਅੱਗਿਓਂ ਮੈਂ ਜੇ ਕੋਈ ਕੰਮ ਹੋਇਆ ਨਾ, ਜੇ ਆਪੇ ਦੂਰ ਆ ਮੈਂ ਆਪ ਹੀ ਦੱਸ ਦੇਣਾ ਵੀ ਵੀਰ ਤੂੰ ਬਹੁਤ ਦੂਰ ਆ ਮੇਰੇ ਤੋਂ।
ਹਾਂ ਹਾਂ। ਠੀਕ ਠੀਕ ਠੀਕ
ਤੇ ਇਹ ਕਰਕੇ ਬੇਨਤੀ ਇਹੋ ਹੀ ਆ, ਹੱਥ ਜੋੜ ਕੇ ਆ, ਇਹ ਵੀਰ ਮੇਰਾ ਗੁੱਸਾ ਨਾ ਕਰੇ ਕੋਈ।
ਜੀ। ਬਾਕੀ ਸਿੱਧਾ ਫੋਨ ਲੱਗ ਜਾਂਦਾ ਤੈਨੂੰ ਵੀਰ ਜੀ ਲੋਕੇਸ਼ਨ ਸੈਂਡ ਕਰ ਦਿਓ।
ਹਾਂ, ਲੋਕੇਸ਼ਨ ਸੈਂਡ ਕਰ ਦੋ, ਜਾਂ ਵੀਰ ਜੀ ਆਹ ਹੀ ਤੁਹਾਡੇ ਕੋਲ ਡੰਗਰ ਵੇਚ ਗਿਆ, ਜਾਂ ਨਹੀਂ। ਜੇ ਨਾ ਵਿਕਿਆ ਉਹ ਮੈਂ ਦੱਸ ਦੇਣਾ, ਜੇ ਵਿਕ ਗਿਆ ਮੈਂ ਦੱਸ ਦੇਣਾ।
ਠੀਕ ਆ ਜੀ। ਠੀਕ ਆ ਜੀ, ਆਹੀ ਦੋ ਹੀ।
ਪਿਆਰ ਵੀਰ ਬਹੁਤ ਕਰਦੇ ਆ।
ਹਾਂਜੀ।
ਹੁਣ ਮੈਂ ਇਹ ਵੀ ਨਹੀਂ ਕਹਿ ਸਕਦਾ ਫੋਨ ਨਾ ਲਾਓ,
ਜੀ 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 ਨਹੀਂ, ਫੋਨ ਕਰੋਗੇ ਜਿਹੜਾ ਵੀ ਜਿਹੜਾ ਵੀ ਵੀਰ ਅੱਜ।
ਤੇ ਫੋਨ ਕਰੋ, ਪਿਆਰ ਬਹੁਤ ਕਰਦੇ ਆ, ਕਿਉਂਕਿ ਇਹ ਇੱਕ ਮਾਣ ਹੀ ਹੁੰਦਾ ਵਾ।
ਜੀ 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 ਜੀ। ਪਿਆਰ ਵੀ ਕਿਸੇ ਕਿਸੇ ਨੂੰ ਮਿਲਦਾ ਵੀਰ ਜੀ।
ਕਿਉਂਕਿ ਹੁਣ ਇਹ ਗੱਲ ਤਾਂ ਹੈ, ਮੰਨ ਲਓ ਜਿੰਨਾ ਪਿਆਰ ਕਰਦੇ ਆ ਨਾ, ਗੱਲ ਹੀ ਛੱਡ ਦੋ, ਇੰਨਾ ਪਿਆਰ ਦਿੰਦੇ ਆ ਵੀਰ, ਮੈਂ ਉਹਨਾਂ ਦਾ ਦੇਣਾ ਨਹੀਂ ਦੇ ਸਕਦਾ।
ਜੀ, ਬਿਲਕੁਲ ਬਿਲਕੁਲ ਜੀ। ਜੀ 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 ਜੀ
ਇੰਨੀ ਇੱਜ਼ਤ ਮਾਣ ਕਰਦੇ ਆ। ਤੇ ਬਾਕੀ ਸਰ ਸਰ ਕਰਕੇ ਨਾ ਗੱਲ ਕਰਿਆ ਕਰੋ, ਮੈਨੂੰ ਆਪਣੇ ਆਪ ਨੂੰ ਚੰਗਾ ਨਹੀਂ ਲੱਗਦਾ ਕਿ ਕੁਛ।
ਜੀ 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 ਅਸੀਂ ਪਿੰਡ 'ਚ ਰਹਿਣ ਵਾਲੇ ਸਿੱਧੇ ਸਾਦੇ ਦੇਸੀ ਜਿਹੇ ਬੰਦੇ ਆ।
ਹਾਂ, ਆ ਸਿੱਧੀ ਸੁੱਧੀ ਸਰ ਸੁਰ ਨਾ ਕਿਹਾ ਕਰੋ, ਇੰਨੀ ਬੇਨਤੀ ਆ।
ਹਾਂ
ਵੀਰ ਕਹਿ ਲਿਆ ਕਰੋ, ਕੁਛ ਵੀ ਆ। ਮੈਨੂੰ ਆਪਣੇ ਆਪ ਨੂੰ ਮੈਂ ਇੰਨੇ ਜੋਗਾ ਸਰ ਨਹੀਂ ਕਹਾਉਣ ਜੋਗਾ ਹੈਗਾ ਵੀਰਾਂ ਕੋਲ, ਸਿੱਧਾ ਫੋਨ ਲਾ ਲਿਆ ਕਰਨ।
ਜੀ।
ਇਹ ਬੇਨਤੀਆਂ ਇੰਨੀਆਂ ਕੀ।
ਠੀਕ ਹੈ ਜੀ।
ਆਪਾਂ ਕੱਲ ਨੂੰ ਇੱਕ ਟਰੈਕਟਰ ਦੀ ਵੀਡੀਓ ਪਾਉਣੀ ਆ, ਦੋ ਹਜ਼ਾਰ ਸੱਤ ਮਾਡਲ, ਚੌਦਾਂ ਦੇ ਟਾਇਰ, ਪਹਿਲਾ ਇੰਜਣ, ਕੋਕਾ ਪੀਸ, ਰੰਗ ਰੀਨਲ, ਐ ਰੀਨਲ ਸਾਫ।
ਹਾਂਜੀ, ਠੀਕ ਆ। ਹਾਂਜੀ, ਪਹਿਲਾ ਇੰਜਣ, ਠੀਕ ਆ, ਬਿਲਕੁਲ ਸਾਫ।
ਮੰਨ ਲਓ ਵੀ ਮੈਂ ਕਹਿ ਮੈਂ ਹੁਣ ਕੀ ਦੱਸਾਂ ਵੀਰ, ਫੇ ਆਖਦੇ ਨੇ ਸਿਫਤਾਂ ਬਾਹਲੀਆਂ ਕਰਦਾ।
ਕੋਈ ਨਹੀਂ, ਆ ਕੇ ਵੇਖੇਗੇ ਅਗਲਾ, ਉਹਦੀ ਵੀਡੀਓ ਪਾਵਾਂਗੇ।
ਹਾਂ, ਆ ਕੇ ਵੇਖੇ ਵਾਹ ਕੇ ਤਸੱਲੀ ਕਰਕੇ।
ਠੀਕ ਹੈ ਜੀ।